ਅੱਛਾ, ਤੁਸੀਂ ਹੋਰ ਦੇਖ ਲਓ, ਤੁਹਾਡੇ ਨਾਲ ਠੱਗੀ ਵੱਜ ਜੇ, ਠੱਗੀ ਵੱਜ ਜੇ, ਤੁਸੀਂ ਦਰਖਾਸਤ ਦਿਓ ਵੀ ਸਾਡਾ ਪੰਜ ਪੰਜਾਹ ਪੱਚੀ ਠੱਗੀ ਵੱਜ ਗਈ ਲੱਖ ਦੀ ਜੀ। ਉਹ ਕਹਿੰਦੇ ਲਿਆਓ ਦਰਖਾਸਤ ਦੇ ਦਿਓ, ਸਿੱਧਾ ਪਰਚਾ ਨਹੀਂ ਹੁੰਦਾ ਇਹ ਚ, ਇਹ 'ਚ ਪੜਤਾਲ ਹੋਊਗੀ। ਭਾਨੇ ਦੇ ਪਹਿਲਾ ਪਰਚਾ ਦਸ ਹਜ਼ਾਰ ਫਰੋਤੀ ਦਾ, ਕੋਈ ਪੜਤਾਲ ਨਹੀਂ, ਚਲੋ ਅੰਦਰ ਚੱਕ ਕੇ। ਦੂਜਾ ਪਰਚਾ ਚੈਨੀ ਖੋਹਣ ਦਾ ਪਟਿਆਲੇ ਚੋਰ ਮਾਰ ਤੇ, ਤੀਜਾ ਪਰਚਾ ਮੋਹਾਲੀ, ਚੌਥਾ ਅਬੋਹਰ, ਪੰਜਵਾਂ ਰੂੜੇ ਕੇ, ਛੇਵਾਂ ਮਹਿਲ ਕਲਾਂ। ਪਤਾ ਨਹੀਂ ਪੰਜਾਬ ਦਾ ਕੋਈ ਥਾਣਾ ਹੀ ਨਹੀਂ ਛੱਡਿਆ ਯਾਰ ਜਿੱਥੇ ਪਰਚਾ ਨਹੀਂ ਦੇਣਾ ਸੀ। ਨਹੀਂ, ਉੱਥੇ ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ ਸਰਕਾਰ ਦੇ ਪਾਲਤੂ ਹੈ, ਜਿਹੜੇ ਸਰਕਾਰ ਦੇ ਰੱਖੇ ਹੋਏ ਬੰਦੇ ਆ, ਇਹਨਾਂ ਦਾ ਮੀਡੀਆ ਸੈੱਲ ਆ, IT cell ਹੈ, ਇਹਨਾਂ ਦਾ ਖਰੀਦੇ ਹੋਏ ਚੈਨਲ ਹੈ, ਉਹਨਾਂ ਨੇ ਲਗਾਤਾਰ ਭਾਨੇ ਦੀਆਂ ਪੁਰਾਣੀਆਂ ਵੀਡੀਓ ਕੱਢ ਕੇ ਚਲਾਈਆਂ। ਇਹ ਗਾਲਾਂ ਕੱਢਦਾ ਜੀ, ਮੰਨਦੇ ਆ ਭਾਨੇ ਦਾ ਪਿਛੋਕੜ ਸੀ ਇੱਕ। ਮੈਂ ਮੇਰਾ ਮਿੱਤਰ ਆ, ਤੁਹਾਡਾ ਸਾਰਿਆਂ ਦਾ ਮਿੱਤਰ ਆ ਭਾਨਾ। ਮੈਂ ਬਹੁਤ ਵਾਰੀ ਘੂਰਿਆ, ਮੈਂ ਕਿਹਾ ਭਾਨੇ, ਸ਼ਬਦਾਂ ਦੀ ਇੱਕ ਮਰਿਆਦਾ ਹੁੰਦੀ ਹੈ, ਰੱਖ। ਸਾਨੂੰ ਸਾਡੀਆਂ ਧੀਆਂ ਭੈਣਾਂ ਵੀ ਸੁਣਦੀਆਂ ਨੇ, ਮਾਵਾਂ ਵੀ ਸੁਣਦੀਆਂ। ਜਿੱਥੇ ਗੱਲ ਭਾਨੇ ਦੇ ਜ਼ਬਰ ਦੇ ਖਿਲਾਫ ਹੋ ਰਹੀ ਹੈ, ਇਹ ਕਹਿੰਦੇ ਵੀਹ ਲੱਖ ਇਕੱਠਾ ਹੋਇਆ, ਸਾਨੂੰ ਕੋਈ ਵੀਹ ਪੈਸੇ ਵੀ ਸਾਬਤ ਕਰ ਦੇ। ਇਹ ਕਹਿੰਦੇ ਭਾਨੇ ਦਸ ਹਜ਼ਾਰ ਰੁਪਇਆ ਲਿਆ। ਮੈਂ ਇੰਨੇ ਸੰਗਤ ਦੀ ਗੱਲ ਕਹਿਣ ਲੱਗਿਆ, ਕੋਈ ਦਸ ਪੈਸਿਆਂ ਦੀ ਭਾਨੇ ਨੇ ਚਾਹ ਪੀਤੀ ਹੈ ਕਿਸੇ ਤੋਂ, ਸਾਬਤ ਕਰ ਦੇ, ਸਾਡਾ ਸਿਰ ਤੁਹਾਡੇ ਉੱਚੀਆਂ ਹੋਣਗੀਆਂ। ਪਰ ਖਿਆਲ ਰੱਖਿਓ, ਇਸ ਵੇਲੇ ਜਿੰਨੇ ਬੰਦੇ ਬੋਲ ਰਹੇ ਆ ਉਹ ਸਾਰੇ ਹੀ ਸਰਕਾਰ ਦੇ ਤਿਆਰ ਕੀਤੇ ਹੋਏ ਬੰਦੇ ਆ। ਉਹ ਲਗਾਤਾਰ ਇੱਕ ਪਹਿਲੇ ਮਾਹੌਲ ਬਣਾਉਂਦੇ ਆ ਕਿ ਲੋਕਾਂ ਨੂੰ ਉਹੋ ਜਿਹੀਆਂ ਗੱਲਾਂ ਕਰਦੇ, ਲੋਕਾਂ ਨੂੰ ਲੱਗਣ ਲੱਗ ਜਾਂਦਾ ਵੀ ਇਹ ਬਹੁਤ ਵੱਡੇ ਪੰਜਾਬ ਹਿਤੈਸ਼ੀ ਹੈ, ਇਹ ਕੌਮ ਦੀ ਪੰਥ ਦੀ ਗੱਲ ਕਰਦੇ ਆ, ਪਰ ਬੰਦੇ ਹੁੰਦੇ ਸਰਕਾਰ ਦੇ ਆ। ਇਹ ਗੱਲ ਹੋਰ ਸੁਣਿਓ ਧਿਆਨ ਦੇ ਨਾਲ ਬਈ।